ਹੁਣ ਮਹਿੰਦਰਾ ਨੇ ਥਾਰ ਦੇ ਵਿੱਚ ਨਵਾਂ ਅਪਡੇਟ ਕਰ ਦਿੱਤਾ। ਇਹਦੇ ਵਿੱਚ ਹੁਣ ਤੁਹਾਨੂੰ ਪੈਟਰੋਲ ਅਤੇ ਡੀਜ਼ਲ ਦੋਹਾਂ ਦੇ ਵਿੱਚ ਅਪਡੇਟ ਮਿਲੇਗਾ। ਕੀ ਅਪਡੇਟ ਦਿੱਤਾ, ਅੱਗੇ ਵੀਡੀਓ ਦੇ ਵਿੱਚ ਬਣੇ ਰਹੋ, ਦੱਸਦੇ ਹਾਂ ਆਪਾਂ ਥਾਰ ਦੇ ਬਾਰੇ। ਥਾਰ ਦੇ ਵਿੱਚ ਹੁਣ ਪਾਵਰ ਵਿੰਡੋ ਦੇ ਕੰਟਰੋਲ ਆਮ ਗੱਡੀਆਂ ਦੀ ਤਰ੍ਹਾਂ ਤੁਹਾਨੂੰ ਮਿਲਣਗੇ। ਪਹਿਲਾਂ ਇਹਦੇ ਪਾਵਰ ਵਿੰਡੋ ਦੇ ਕੰਟਰੋਲ ਤੁਹਾਨੂੰ ਖੱਬੇ ਪਾਸੇ ਆਰਮ ਰੈਸਟ ਕੋਲ ਮਿਲਦੇ ਸਨ। ਹੁਣ ਇਹ ਤੁਹਾਨੂੰ ਸੱਜੇ ਪਾਸੇ ਜਾਂ ਖੱਬੇ ਪਾਸੇ ਵਿੰਡੋਆਂ ਦੇ ਵਿੱਚ ਹੀ ਮਿਲਣਗੇ। ਪਹਿਲਾਂ ਤੁਹਾਨੂੰ ਸ਼ੀਸ਼ੇ ਉਤਾਰਨੇ ਅਤੇ ਚੜਾਉਣੇ ਥੋੜੇ ਡਰਾਈਵਰ ਨੂੰ ਮੁਸ਼ਕਲ ਹੋ ਜਾਂਦੀ ਸੀ। ਹੁਣ ਤੁਹਾਨੂੰ ਗੱਡੀ ਦੇ ਵਿੱਚ ਆਰਮ ਰੈਸਟ ਕੰਪਨੀ ਦੁਆਰਾ ਫਿਟਿੰਗ ਹੀ ਦਿੱਤਾ ਜਾਵੇਗਾ। ਪਹਿਲਾਂ ਇਹ ਤੁਹਾਨੂੰ ਬਾਹਰੋਂ ਮਾਰਕੀਟ ਦੇ ਵਿੱਚੋਂ ਆਪਣੇ ਵੱਲੋਂ ਲਗਵਾਉਣਾ ਪੈਂਦਾ ਸੀ। ਇਹਦੇ ਨਾਲ ਜੁਆਇੰਟ ਤੁਹਾਨੂੰ ਕੱਪ ਹੋਲਡਰ ਵੀ ਮਿਲਣਗੇ ਅਤੇ ਕੰਪਨੀ ਨੇ ਹੁਣ ਇਹਦੇ ਵਿੱਚ ਵਾਇਰਲੈਸ ਚਾਰਜਰ ਦੀ ਵੀ ਸੁਵਿਧਾ ਦੇ ਦਿੱਤੀ ਹੈ। ਪਿਛਲੇ ਪੈਸੇਂਜਰਾਂ ਲਈ AC ਵੈਂਟ ਅਤੇ ਟਾਈਪ ਸੀ ਚਾਰਜਰ ਪੁਆਇੰਟ ਦਿੱਤੇ ਗਏ ਹਨ। ਇਹਦੇ ਵਿੱਚ ਹੁਣ ਇਨਫੋਟੇਨਮੈਂਟ ਸਿਸਟਮ ਵੀ ਅਪਡੇਟ ਕਰ ਦਿੱਤਾ ਗਿਆ ਹੈ। ਇਹਦੀ ਸਕਰੀਨ ਦੇ ਵਿੱਚ ਤੁਹਾਨੂੰ ਹੁਣ ਅਪਡੇਟ ਮਿਲਣਗੇ। ਇਹ ਸਕਰੀਨ ਹੁਣ ਥੋੜੀ ਜਿਹੀ ਵੱਡੀ ਕਰ ਦਿੱਤੀ ਗਈ ਹੈ। ਇਹ ਸਕਰੀਨ ਤੁਹਾਨੂੰ ਥਾਰ ਰੌਕਸ ਦੇ ਵਿੱਚ ਵੀ ਮਿਲਦੀ ਹੈ। ਇੱਕ ਹੋਰ ਅਪਡੇਟ ਕੀਤਾ, ਜਿਵੇਂ ਕਿ ਆਪਾਂ ਫੋਰਚੂਨਰ ਜਾਂ ਥਾਰ ਰੌਕਸ ਦੇ ਵਿੱਚ ਅੰਦਰ ਚੜਨ ਲਈ ਹੈਂਡਲ ਲੱਗਿਆ ਹੁੰਦਾ ਨਾ ਸਾਈਡ ਦੇ ਉੱਤੇ, ਉਹ ਵੀ ਇਹਦੇ ਵਿੱਚ ਹੁਣ ਥਾਰ ਦੇ ਵਿੱਚ ਤੁਹਾਨੂੰ ਦੇ ਦਿੱਤਾ ਕੰਪਨੀ ਨੇ, ਤਾਂ ਜੋ ਆਪਾਂ ਉਤਰਦੇ ਹਾਂ ਜਾਂ ਚੜ੍ਹਦੇ ਹਾਂ, ਇਹਦੇ ਨਾਲ ਮਤਲਬ ਅੱਗੇ ਆਪਾਂ ਨੂੰ ਥੋੜਾ ਜਿਹਾ ਦਿੱਕਤ ਆਉਂਦੀ ਸੀ, ਹੁਣ ਉਹ ਦਿੱਕਤ ਤੁਹਾਡੀ ਦੂਰ ਹੋ ਜਾਵੇਗੀ। ਗੱਡੀ ਦੇ ਵਿੱਚੋਂ ਉਤਰਨਾ ਚੜ੍ਹਨਾ ਸੁਖਾਲਾ ਹੋ ਜਾਵੇਗਾ। ਇਹਦੇ ਵਿੱਚ ਤੁਹਾਨੂੰ ਸਟੀਅਰਿੰਗ ਵੀਲ ਵੀ ਚੇਂਜ ਕੀਤਾ ਗਿਆ, ਉਹ ਵੀ ਥਾਰ ਰੌਕਸ ਵਾਂਗੂ ਨਵਾਂ ਸਟੀਅਰਿੰਗ ਇਹਦੇ ਵਿੱਚ ਦਿੱਤਾ ਗਿਆ। ਕੰਟਰੋਲ ਵੀ ਥਾਰ ਰੌਕਸ ਵਾਂਗ ਹੀ ਮਿਲਣਗੇ। ਅੱਗੇ ਗੱਡੀ ਦੇ ਫਰੰਟ ਦੇ ਵਿੱਚ ਵੀ ਕੁਝ ਚੇਂਜ ਕੀਤਾ ਗਿਆ, ਜਿਵੇਂ ਕਿ ਫਰੰਟ ਬੰਪਰ ਵਿਚਾਲੇ ਤੋਂ ਸਿਲਵਰ ਰੰਗ ਦਾ ਕਰ ਦਿੱਤਾ ਗਿਆ, ਜਿਵੇਂ ਕਿ ਥਾਰ ਰੌਕਸ ਦੇ ਵਿੱਚ ਆਉਂਦਾ ਹੈ। ਇਸ ਤੋਂ ਪਹਿਲਾਂ ਇਹ ਜਦੋਂ ਨਵੀਂ ਨਵੀਂ ਥਾਰ ਆਈ ਆ, ਉਹਦੇ ਵਿੱਚ ਵੀ ਆਉਂਦਾ ਸੀ। ਪਿਛਲੇ ਵਾਲਾ ਬੰਪਰ ਵੀ ਤੁਹਾਨੂੰ ਹੁਣ ਵਿਚਾਲੇ ਤੋਂ ਸਿਲਵਰ ਰੰਗ ਦਾ ਹੀ ਦੇਖਣ ਨੂੰ ਮਿਲੇਗਾ ਅਤੇ ਸਪੇਅਰ ਵੀਲ ਦੇ ਵਿਚਾਲੇ ਤੁਹਾਨੂੰ ਕੈਮਰਾ ਦੇ ਦਿੱਤਾ ਕੰਪਨੀ ਨੇ। ਇਹ ਵੀ ਥਾਰ ਰੌਕਸ ਦੇ ਵਿੱਚ ਫੰਕਸ਼ਨ ਹੈਗਾ। ਉਹਨਾਂ ਨੇ ਪਹਿਲਾਂ ਇਹ ਥਾਰ ਰੌਕਸ ਦੇ ਵਿੱਚ ਵੀ ਦਿੱਤਾ ਹੋਇਆ ਤੇ ਹੁਣ ਇਹ ਥਾਰ ਦੇ ਵਿੱਚ ਵੀ ਤੁਹਾਨੂੰ ਮਿਲੇਗਾ। ਗੱਡੀ ਦੇ ਅੱਗੇ ਫਰੰਟ ਦੇ ਵਿੱਚ ਕੁਝ ਤੁਹਾਨੂੰ ਹੈੱਡ ਲੈਂਪਾਂ ਦੇ ਵਿੱਚ ਵੀ ਕੁਝ ਬਦਲਾਅ ਦੇਖਣ ਨੂੰ ਮਿਲਣਗੇ। ਗ੍ਰਿਲ ਤੁਹਾਨੂੰ ਪਹਿਲਾਂ ਵਾਲੀ ਹੀ ਮਿਲ ਸਕਦੀ ਹੈ। ਬਾਕੀ ਬਾਡੀ ਦੀ ਲਾਈਨ ਦੇ ਵਿੱਚ ਜਾਂ ਆਲੇ ਦੁਆਲੇ ਹੋਰ ਤੁਹਾਨੂੰ ਕੋਈ ਵੀ ਫਰਕ ਗੱਡੀ ਦੇ ਵਿੱਚ ਨਹੀਂ ਮਿਲੇਗਾ। ਜਿਸ ਤਰ੍ਹਾਂ ਪਹਿਲਾਂ ਥਾਰ ਆਉਂਦੀ ਸੀ, ਉਸੇ ਤਰ੍ਹਾਂ ਦੀ ਇਸ ਦੀ ਬਾਡੀ ਲਾਈਨ ਪਹਿਲਾਂ ਵਾਲੀ ਹੀ ਰਹੇਗੀ। ਸੇਲ ਗੱਡੀ ਦੀ ਬਹੁਤ ਜ਼ਿਆਦਾ ਵਧੀਆ ਹੋ ਰਹੀ ਹੈ। ਥਾਰ ਰੌਕਸ ਨਾਲੋਂ ਵੀ ਇਸ ਨੂੰ ਜ਼ਿਆਦਾ ਲੋਕੀ ਪਸੰਦ ਕਰਦੇ ਹਨ। GST ਦੀਆਂ ਦਰਾਂ ਤੋਂ ਬਾਅਦ ਕਾਰਾਂ ਦੇ ਰੇਟ ਦੇ ਵਿੱਚ ਕਾਫੀ ਬਦਲਾਅ ਆਏ ਹਨ, ਕਾਫੀ ਰੇਟ ਘਟੇ ਹਨ ਕੰਪਨੀਆਂ ਨੇ। ਇਸ ਨਾਲ ਕਾਰਾਂ ਦੀ ਸੇਲ ਹੋਰ ਵੀ ਜ਼ਿਆਦਾ ਵਧੇਗੀ ਤੇ ਥਾਰ ਦੀ ਸੇਲ ਵੀ ਅੱਗੇ ਨੂੰ ਵਧਣ ਦੀ ਪੂਰੀ ਪੂਰੀ ਸੰਭਾਵਨਾ ਹੈ। ਅੱਗੇ ਹੋਰ ਵੀਡੀਓ ਦੇਖਣ ਲਈ ਚੈਨਲ ਨਾਲ ਜੁੜੇ ਰਹੋ। ਧੰਨਵਾਦ।